ਇਹਨਾਂ ਦੇ ਬਾਪ ਸ਼ਹੀਦ ਡਾਕਟਰ ਸ਼ਿੰਗਾਰਾ ਸਿੰਘ ਜੀ ਰੋਸੇ ਖਾੜਕੂ ਸਫਾਂ ਦਾ ਇੱਕ ਵੱਡਾ ਨਾਂ ਸੀਗਾ।
ਬਲਵਿੰਦਰ ਭਾਜੀ ਨੇ ਇੰਨਾ ਸੋਹਣਾ ਮੇਰਾ ਸਾਥ ਦਿੱਤਾ ਵੀ ਕਿਸੇ ਨੂੰ ਕਹਿ ਕੇ ਕੈਨੇਡਾ ਤੋਂ ਸਪਾਂਸਰ ਜਿਹੜੀ ਸੀ ਉਹ ਮੈਨੂੰ ਕਰਵਾ ਦਿੱਤੀ। ਅੱਜ ਦੀ ਡੇਟ 'ਚ ਮੇਰਾ ਔਰ ਮੇਰੀ ਬੱਚੀ ਦਾ ਵੀਜ਼ਾ ਲੱਗ ਚੁੱਕਾ ਕੈਨੇਡਾ।
ਵਾਹ, ਕੀ ਬਾਤ ਹੈ, ਬਹੁਤ ਵਧੀਆ ਜੀ। ਮੈਨੂੰ ਲੱਗਦਾ ਕਿ ਆਹ ਗੱਲ ਸੁਣ ਕੇ ਪੂਰੀ ਸੰਗਤ ਦੇ ਚਿਹਰੇ ਤੇ ਵੀ ਜਿਹੜੀ ਇੱਕ ਮੁਸਕਰਾਹਟ ਫੈਲ ਗਈ ਹੋਏਗੀ। ਠੀਕ ਹੈ,
ਅਤੇ ਸੰਗਤ ਨੇ ਇੰਨਾ ਸਹਿਯੋਗ ਦਿੱਤਾ ਵੀ ਅੱਜ ਬੇਟੀ ਦਾ ਇਲਾਜ ਵੀ ਬਹੁਤ ਵਧੀਆ ਚੱਲ ਰਿਹਾ।
Very good.
ਅਤੇ ਜੋ ਛੋਟੇ ਮੋਟੇ ਕਰਜ਼ੇ ਸੀ ਉਹ ਵੀ ਮੇਰੇ ਸਿਰ ਤੋਂ ਜਿਹੜੇ ਆ ਉਹ ਉਤਰ ਗਏ। ਬਹੁਤ ਸਤਿਕਾਰ ਦਿੱਤਾ ਸਾਰਿਆਂ ਨੇ, ਜਿਨ੍ਹਾਂ ਨੇ ਵੀ ਕਿਸੇ ਨੇ ਸੇਵਾ ਭੇਜੀ ਜਾਂ ਸੰਗਤ ਨੇ ਜਿਹੜੀ ਨੇ ਵੀ ਮੇਰੀ ਮਦਦ ਕੀਤੀ, ਸਪੈਸ਼ਲੀ ਉਹਨਾਂ ਦੀ ਇੱਕੋ ਵਰਡਿੰਗ ਹੁੰਦੀ ਕਿ ਸਾਡਾ ਜ਼ਿਕਰ ਨਾ ਕੀਤਾ ਜਾਵੇ।
ਠੀਕ ਜੀ। ਕਈ ਵਾਰੀ ਪੋਸਟਾਂ ਪਾ ਦੇਣਗੇ ਕਿ ਬਲਵਿੰਦਰ ਪੱਖੋਕੇ ਤੇ ਸ਼ਹੀਦ ਪਰਿਵਾਰ ਦੀਆਂ ਬੀਬੀਆਂ ਨੂੰ ਕੈਮਰੇ ਅੱਗੇ ਬਿਠਾ ਕੇ ਵੱਡੇ ਹਾਰੇ ਚੈੱਕ ਤੇ 10-15 ਹਜ਼ਾਰ ਰੁਪਈਆ ਦੇ ਦਿੰਦਾ ਤੇ ਉਹਨਾਂ ਦਾ ਜਲੂਸ ਕੱਢ ਦਿੰਦਾ, ਉਹਨਾਂ ਦਾ ਇਹ ਕਰ ਦਿੰਦਾ। ਕੀ ਮੈਂ ਠੀਕ ਕਰ ਰਿਹਾ ਕਿ ਜਾਂ ਮੈਂ ਕੋਈ ਗਲਤੀ ਕਰ ਰਿਹਾ?
ਹਾਂਜੀ ਭਾਈ ਸਾਹਿਬ, ਇਹ ਗੁਰੂ ਸਾਹਿਬ ਨੇ ਤੁਹਾਡੀ ਇੰਨੀ ਵਧੀਆ ਡਿਊਟੀ ਲਾਈ ਹੈ ਨਾ, ਚਲੋ ਅਗਰ ਤੁਸੀਂ ਨਾ ਸਾਹਮਣੇ ਲੈ ਕੇ ਆਉਂਦੇ ਸੰਗਤ ਦੇ ਤੇ ਅੱਜ ਇੰਨਾ ਸਹਿਯੋਗ ਨਹੀਂ ਮਿਲਣਾ ਸੀਗਾ।
ਜੀ। ਮੇਰੇ ਰਾਹੀਂ ਤੇ ਬਹੁਤ ਸਾਰੇ ਘਰ ਬਣ ਗਏ, ਬਹੁਤ ਸਾਰੀਆਂ ਧੀਆਂ ਪੜ੍ਹ ਗਈਆਂ, ਬਹੁਤ ਸਾਰੀਆਂ ਧੀਆਂ ਦੀਆਂ ਡੋਲੀਆਂ ਤੋਰਤੀਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕਿੰਨੇ ਮਾਂ-ਬਾਪ ਦੇ ਇਲਾਜ ਕਰਾਤੇ, ਮੈਨੂੰ ਯਾਦ ਹੀ ਨਹੀਂ।
ਔਰ ਮੇਰੀ ਔਰ ਬੱਚੀ ਦੀ ਟਿਕਟ ਦੋਨਾਂ ਦੀ ਕੁੱਲ ਮਿਲਾ ਕੇ 3 ਲੱਖ ਦੀ ਹੈ। ਹੁਣ ਜਿੱਥੇ ਇੰਨੀ ਤੁਸੀਂ ਮਦਦ ਕੀਤੀ ਆ, ਥੋੜ੍ਹੀ ਬਹੁਤੀ ਹੁਣ ਹੋਰ ਕੋਸ਼ਿਸ਼ ਕਰੋ ਵੀ ਫਿਰ ਟਿਕਟਾਂ ਦਾ ਅਰੇਂਜਮੈਂਟ ਜਿਹੜਾ ਹੋ ਸਕੇ।
ਅੱਛਾ, ਮੈਂ ਕਿਹਾ ਇਹ ਤੇ ਚਿੰਤਾ ਹੀ ਕੁਝ ਨਹੀਂ, ਤੁਸੀਂ ਕੀ ਗੱਲ ਕਰ ਰਹੇ ਹੋ? ਆਹ ਵੀਡੀਓ ਸੰਗਤ ਤੱਕ ਪਹੁੰਚ ਲੈਣ ਦਿਓ। ਖੁਸ਼ਬੇ ਕੋਈ ਤੁਹਾਡਾ ਕੋਈ ਵੀਰ ਇਕੱਲਾ ਹੀ ਆਖੇ ਵੀ ਆਹ ਟਿਕਟਾਂ ਮੇਰੇ ਵੱਲੋਂ ਸਪਾਂਸਰ ਜੀ। ਪਹਿਲਾਂ ਦੀ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਸਾਰੇ ਵੇਖਣ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਜਿਨ੍ਹਾਂ ਨੇ ਬਹੁਤ ਹੀ ਕਿਰਪਾ ਕਰਕੇ ਤੇ ਦਾਸ ਨੂੰ ਇੱਕ ਐਸਾ ਸੇਵਾ ਕਾਰਜ ਦਿੱਤਾ ਹੈ ਕਿ ਜਿਹਦੇ ਵਿੱਚ ਇੱਕ ਦੋ ਨਹੀਂ, ਦੋ ਚਾਰ ਨਹੀਂ, ਦਰਜਨਾਂ ਨਹੀਂ, ਬਲਕਿ ਸੈਂਕੜੇ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਡੀ ਤਬਦੀਲੀ ਆਈ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਾਸ ਦੇ ਬੋਲਾਂ ਦੇ ਵਿੱਚ ਕੁਛ ਐਸਾ ਅਸਰ ਦਿੱਤਾ ਹੈ ਕਿ ਬੜੀ ਮਨ ਨੂੰ ਤਸੱਲੀ ਤੇ ਖੁਸ਼ੀ ਮਿਲਦੀ ਹੈ ਕਿ ਤੁਹਾਡੇ ਵੱਲੋਂ ਤੁਹਾਡੇ ਰਾਹੀਂ ਬੋਲੇ ਗਏ ਕੁਛ ਲਫ਼ਜ਼ ਕਿਸੇ ਲਈ ਕਿੱਡੀ ਵੱਡੀ ਰਾਹਤ ਹੋ ਸਕਦੇ ਨੇ। ਅੱਜ ਇਹਦੀ ਮਿਸਾਲ ਸਾਡੇ ਸਾਹਮਣੇ ਆ। ਇਸ ਵਕਤ ਸਾਡੇ ਨਾਲ ਆ ਬੀਬੀ ਪ੍ਰਭਜੋਤ ਕੌਰ। ਪ੍ਰਭਜੋਤ ਕੌਰ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਤੁਸੀਂ ਸਾਰਿਆਂ ਨੇ ਇਹਨਾਂ ਨੂੰ ਵੱਖ-ਵੱਖ ਚੈਨਲਾਂ ਦੇ ਉੱਤੇ ਇਹਨਾਂ ਦੀ ਦੁੱਖਾਂ ਦੀ ਦਾਸਤਾਨ ਤੁਸੀਂ ਸਾਰਿਆਂ ਨੇ ਸੁਣੀ। ਸਭ ਤੋਂ ਪਹਿਲਾਂ ਦਾਸ ਨੇ ਹੀ ਇਹਨਾਂ ਦੇ ਨਾਲ ਮੁਲਾਕਾਤ ਆਪ ਸਭ ਸੰਗਤਾਂ ਦੇ ਨਾਲ ਸਾਂਝੀ ਕੀਤੀ ਸੀ ਤੇ ਪ੍ਰਭਜੋਤ ਨੇ ਦੱਸਿਆ ਸੀਗਾ ਕਿ ਜ਼ਿੰਦਗੀ ਕਿੰਨੀ ਮੁਸ਼ਕਲ ਗੁਜ਼ਰੀ ਆ।
ਕਿ ਇਹਨਾਂ ਦੇ ਬਾਪ ਸ਼ਹੀਦ ਡਾਕਟਰ ਸ਼ਿੰਗਾਰਾ ਸਿੰਘ ਜੀ ਰੋਸੇ ਖਾੜਕੂ ਸਫਾਂ ਦਾ ਇੱਕ ਵੱਡਾ ਨਾਂ ਸੀਗਾ, ਬਹੁਤ ਵੱਡਾ ਇਨਾਮ ਵੀ ਸੀ ਉਹਦੇ ਸਿਰ ਤੇ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਪਰਿਵਾਰ ਨੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ 'ਚੋਂ ਜ਼ਿੰਦਗੀ ਜਿਹੜੀ ਹੈ ਉਹ ਗੁਜ਼ਾਰੀ ਜਾਂ ਕਿਵੇਂ ਲੰਘੇ, ਕਿਵੇਂ ਇਹ ਸਕੂਲਾਂ 'ਚ ਪੜ੍ਹੇ, ਕਿਵੇਂ ਇਹਨਾਂ ਦਾ ਰੋਟੀ ਪਾਣੀ ਚੱਲਿਆ, ਉਹ ਗੱਲਾਂ ਸਾਰੀਆਂ ਸੁਣ ਕੇ ਤੇ ਵਾਕਿਆ ਹੀ ਸੰਗਤ ਦਾ ਮਨ ਜਿਹੜਾ ਉਹ ਪਸੀਜਿਆ ਗਿਆ, ਹਿਰਦੇ ਵਲੂੰਧਰੇ ਗਏ। ਪਰ ਉਹਦਾ ਅਸਰ ਕੀ ਹੋਇਆ, ਇਹ ਅੱਜ ਸਾਰੀਆਂ ਗੱਲਾਂ ਬਾਤਾਂ, ਕਿਉਂਕਿ ਅਸੀਂ ਪ੍ਰਭਜੋਤ ਨੂੰ ਇੱਕ ਵਾਰੀ ਫੇਰ ਆਪਣੇ ਸਟੂਡੀਓ 'ਚ ਸੱਦਾ ਦਿੱਤਾ। ਜੋ ਸਾਡੇ ਦੋ ਚੈਨਲਾਂ ਦੇ ਉੱਤੇ ਪ੍ਰਭਜੋਤ ਦੀ ਇੰਟਰਵਿਊ ਪੂਰੀ ਦੁਨੀਆ ਨੇ ਸੁਣੀ ਹੈ ਤੇ ਉਹਦਾ ਕੀ ਅਸਰ ਹੋਇਆ ਪ੍ਰਭ ਦੀ ਜ਼ਿੰਦਗੀ ਦੇ ਵਿੱਚ, ਪ੍ਰਭਜੋਤ ਕੌਰ ਦੀ ਜ਼ਿੰਦਗੀ 'ਚ ਕੀ ਤਬਦੀਲੀ ਆਈ ਹੈ, ਕੀ ਰਾਹਤ ਮਹਿਸੂਸ ਹੋਈ ਹੈ, ਕੀ ਪ੍ਰਾਪਤੀ ਹੋਈ ਹੈ, ਕੀ ਚਰਚਾ ਹੋਇਆ, ਇਹ ਸਾਰੀਆਂ ਗੱਲਾਂ ਕਰਾਂਗੇ। ਪ੍ਰਭਜੋਤ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਛ ਤੇ ਮੈਂ ਪਰਸਨਲ ਤੌਰ ਤੇ ਪਰਿਵਾਰ ਦਾ ਪਿਛੋਕੜ, ਜੋ ਹਾਲਾਤ ਸੀ ਮੈਂ ਵੇਖੇ, ਮੈਂ ਜਾਣਦਾ ਸੀ ਸਾਰਾ ਕੁਝ, ਕਿਵੇਂ ਕਿੱਡੀ ਮੁਸ਼ਕਲ ਜ਼ਿੰਦਗੀ ਸੀ, ਪਰ ਸੰਗਤ ਨੂੰ ਨਹੀਂ ਸੀ ਪਤਾ।
ਹਾਂਜੀ ਹਾਂਜੀ
ਜਦੋਂ ਸਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਇਹ ਗੱਲ ਸੰਗਤ ਤੱਕ ਪਹੁੰਚੀ ਤੇ ਕਿਵੇਂ ਦਾ ਰਿਸਪਾਂਸ ਰਿਹਾ ਸੰਗਤ ਦਾ?
ਜੀ, ਬਹੁਤ ਵਧੀਆ ਰਿਸਪੌਂਸ ਰਿਹਾ।
ਹਾਂਜੀ,
ਪਹਿਲਾਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੀ ਮੈਂ, ਜਿਨ੍ਹਾਂ ਨੇ ਚਲੋ ਤੁਹਾਨੂੰ ਜ਼ਰੀਆ ਬਣਾਇਆ ਪਰਮਾਤਮਾ ਨੇ ਅਤੇ ਸੰਗਤ ਨੇ ਇੰਨਾ ਸਹਿਯੋਗ ਦਿੱਤਾ ਵੀ ਅੱਜ ਬੇਟੀ ਦਾ ਇਲਾਜ ਵੀ ਬਹੁਤ ਵਧੀਆ ਚੱਲ ਰਿਹਾ ਅਤੇ ਜੋ ਛੋਟੇ ਮੋਟੇ ਕਰਜ਼ੇ ਸੀ ਉਹ ਵੀ ਮੇਰੇ ਸਿਰ ਤੋਂ ਜਿਹੜੇ ਆ ਉਹ ਉਤਰ ਗਏ ਸੰਗਤ ਦੇ ਸਹਿਯੋਗ ਨਾਲ।
ਨਹੀਂ ਜੀ, ਸ਼ੁਕਰਗੁਜ਼ਾਰ ਗੁਰੂ ਰਾਮਦਾਸ ਦੇ ਹੋਵੋ, ਅਸੀਂ ਤਾਂ ਉਹਨਾਂ ਦੇ ਸੇਵਾਦਾਰ ਹਾਂ। ਹਾਂਜੀ, ਬਿਲਕੁਲ ਠੀਕ ਹੈ, ਵੈਰੀ ਗੁੱਡ, very good,
ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿਵੇਂ ਇਹਨਾਂ ਦਾ ਸ਼ੁਕਰੀਆ ਅਦਾ ਕਰਾਂ।
ਵੈਰੀ ਗੁੱਡ. ਕਈ ਵਾਰੀ ਨਾ ਮਤਲਬ ਬਾਡੀ ਲੈਂਗੁਏਜ ਤੋਂ, ਚਿਹਰੇ ਮੋਹਰੇ ਤੋਂ ਵੀ ਪਤਾ ਲੱਗ ਜਾਂਦਾ ਕਿ ਜਿਵੇਂ ਇੱਕ ਵਾਰੀ ਫੇਰ ਖੁਸ਼ੀਆਂ ਨੇ ਵਿਹੜੇ 'ਚ ਦਸਤਕ ਦਿੱਤੀ ਹੋਵੇ ਤੇ ਜਿਵੇਂ ਉਹ ਪਰੇਸ਼ਾਨੀਆਂ ਦੇ ਬੱਦਲ ਜਿਹੜੇ ਹੁਣ ਉਹ ਖਤਮ ਹੋ ਗਏ ਹੋਣ, ਤੇ ਇੱਕ ਐਉਂ ਲੱਗਾ ਵੀ ਕਦੀ ਲੱਗਦਾ ਸੀ ਵੀ ਇਸ ਤਰ੍ਹਾਂ ਦੇ ਹਾਲਾਤ, ਸੰਗਤ ਦਾ ਰਿਸਪੌਂਸ ਕਿਵੇਂ, ਇੱਕ ਸ਼ਹੀਦ ਦੀ ਬੇਟੀ ਹੋਣ ਦੇ ਨਾਤੇ ਲੋਕਾਂ ਦੇ ਤੁਹਾਨੂੰ ਫੋਨ ਕਾਲਸ ਆਉਂਦੇ ਸੀਗੇ, ਮਦਦ ਵੀ ਲੋਕਾਂ ਨੇ ਤੁਹਾਡੇ ਕਹਿਣ ਮੁਤਾਬਕ ਕੀਤੀ ਆ।
ਹਾਂਜੀ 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 ਹਾਂਜੀ,
ਕੁਝ ਫੋਨ ਕਾਲਸ ਦਾ ਜ਼ਿਕਰ ਕਰਨਾ ਚਾਹੋਗੇ ਜਿਨ੍ਹਾਂ ਨੇ ਵਾਕਿਆ ਹੀ ਤੁਹਾਨੂੰ ਲੱਗਾ, ਤੁਹਾਨੂੰ ਮਾਣ ਮਹਿਸੂਸ ਹੋਇਆ ਕਿ ਮੈਂ ਇੱਕ ਸ਼ਹੀਦ ਦੀ ਬੇਟੀ ਹਾਂ, ਮੇਰੇ ਬਾਪ ਨੇ ਜ਼ਿੰਦਗੀ ਅਜਾਈਂ ਨਹੀਂ ਗਵਾਈ, ਜੇ ਪੰਥ ਲੇਖੇ ਉਹਨਾਂ ਨੇ ਆਪਣਾ ਸੀਸ ਲਾਇਆ ਤੇ ਅੱਜ ਸਾਨੂੰ ਸਤਿਕਾਰ ਵੀ ਮਿਲਿਆ?
ਬਹੁਤ ਸਤਿਕਾਰ ਦਿੱਤਾ ਸਾਰਿਆਂ ਨੇ, ਜਿਨ੍ਹਾਂ ਨੇ ਵੀ ਕਿਸੇ ਨੇ ਸੇਵਾ ਭੇਜੀ ਜਾਂ ਸੰਗਤ ਨੇ ਜਿਹੜੀ ਨੇ ਵੀ ਮੇਰੀ ਮਦਦ ਕੀਤੀ।
ਠੀਕ ਜੀ
ਸਪੈਸ਼ਲੀ ਉਹਨਾਂ ਦੀ ਇੱਕੋ ਵਰਡਿੰਗ ਹੁੰਦੀ ਕਿ ਸਾਡਾ ਜ਼ਿਕਰ ਨਾ ਕੀਤਾ ਜਾਵੇ। ਐਸੇ ਵੀਰ ਭਰਾ ਆ, ਮੈਂ ਕਿਵੇਂ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿੰਨਾ ਅਲਫਾਜ਼ਾਂ ਨਾਲ ਉਹਨਾਂ ਦਾ ਸ਼ੁਕਰੀਆ ਅਦਾ ਕਰਾਂ। ਬਹੁਤ ਸਾਰਾ ਸਹਿਯੋਗ ਦਿੱਤਾ ਵੀਰਾਂ ਭਰਾਵਾਂ ਨੇ।
ਕਈ ਵਾਰੀ ਨਾ ਪ੍ਰਭਜੋਤ ਕੌਰ ਜੀ, ਕੁਛ ਲੋਕ ਨੇ ਸ਼ਾਇਦ ਉਹ ਸਾਡੀ ਵਿਚਾਰਧਾਰਾ ਦੇ ਵਿਰੋਧੀ ਨੇ ਜਾਂ ਉਹਨਾਂ ਸ਼ਹੀਦ ਸਿੰਘਾਂ ਦੇ ਵਿਰੋਧੀ ਨੇ ਜਾਂ ਕੀ ਕਾਰਨ ਆ, ਉਹ ਕਈ ਵਾਰੀ ਨਾ ਅਕਸਰ ਕਈ ਵਾਰੀ ਪੋਸਟਾਂ ਪਾ ਦੇਣਗੇ ਕਿ balwinderpakhoke ਤੇ ਸ਼ਹੀਦ ਪਰਿਵਾਰ ਦੀਆਂ ਬੀਬੀਆਂ ਨੂੰ ਕੈਮਰੇ ਅੱਗੇ ਬਿਠਾ ਕੇ ਵੱਡੇ ਹਾਰੇ ਚੈੱਕ ਤੇ 10-15 ਹਜ਼ਾਰ ਰੁਪਈਆ ਦੇ ਦਿੰਦਾ ਤੇ ਉਹਨਾਂ ਦਾ ਜਲੂਸ ਕੱਢ ਦਿੰਦਾ, ਉਹਨਾਂ ਦਾ ਇਹ ਕਰ ਦਿੰਦਾ। ਅੱਜ ਮੈਂ ਚਾਹੁੰਦਾ ਵਾਂ ਕਿ ਜੇ ਮੈਂ ਤੁਹਾਨੂੰ ਜਾਂ ਤੁਹਾਡੇ ਵਰਗੇ ਪਰਿਵਾਰਾਂ ਨੂੰ ਇਸ ਕੈਮਰੇ ਦੇ ਰਾਹੀਂ ਸੰਗਤ ਤੱਕ ਉਹਨਾਂ ਦੇ ਦੁੱਖ ਪਹੁੰਚਾ ਰਿਹਾ, ਕੀ ਮੈਂ ਠੀਕ ਕਰ ਰਿਹਾ ਕਿ ਜਾਂ ਮੈਂ ਕੋਈ ਗਲਤੀ ਕਰ ਰਿਹਾ?
ਹਾਂਜੀ। ਭਾਈ ਸਾਹਿਬ, ਇਹ ਗੁਰੂ ਸਾਹਿਬ ਨੇ ਤੁਹਾਡੀ ਇੰਨੀ ਵਧੀਆ ਡਿਊਟੀ ਲਾਈ ਹੈ ਨਾ ਕਿ ਚਲੋ ਅਗਰ ਤੁਸੀਂ ਨਾ ਸਾਹਮਣੇ ਲੈ ਕੇ ਆਉਂਦੇ ਸੰਗਤ ਦੇ ਤੇ ਅੱਜ ਇੰਨਾ ਸਹਿਯੋਗ ਨਹੀਂ ਮਿਲਣਾ ਸੀਗਾ।
ਜੀ। ਸੰਗਤ ਨੂੰ ਜਦੋਂ ਪਤਾ ਹੀ ਨਹੀਂ ਸੀ ਵੀ ਤੁਸੀਂ ਕਿੰਨਾ ਹਾਲਾਤਾਂ ਚੋਂ ਗੁਜ਼ਰ ਰਹੇ ਹੋ ਜਾਂ ਕਿੰਨਾ ਹਾਲਾਤਾਂ ਚੋਂ ਗੁਜ਼ਰੇ ਹੋ।
ਤੇ ਹਾਂਜੀ। ਹਾਂਜੀ, ਬਿਲਕੁਲ।
ਹਾਂ।
ਸੋ ਤੁਹਾਡਾ ਬਹੁਤ ਵੱਡਾ ਯੋਗਦਾਨ ਆ ਜਿਹੜਾ ਤੁਸੀਂ ਇੱਦਾਂ ਪਰਿਵਾਰਾਂ ਨੂੰ ਸਾਹਮਣੇ ਲੈ ਕੇ ਆਉਂਦੇ ਹੋ, ਰੂਬਰੂ ਕਰਦੇ ਆ ਸੰਗਤ ਦੇ। ਸੰਗਤ ਵੀ ਕਿੰਨਾ ਪਿਆਰ ਦਿੰਦੀ ਹੈ, ਕਿੰਨਾ ਸਹਿਯੋਗ ਦਿੰਦੀ ਹੈ ਸੰਗਤ ਅੱਗੋਂ।
ਫਿਰ ਸਾਡਾ ਤੁਸੀਂ ਇੱਕ ਚੀਜ਼ ਤੇ ਵੇਖੀ ਹੈ ਸਾਡੀ ਪਾਰਦਰਸ਼ਤਾ ਵੀ ਅਸੀਂ ਤੁਹਾਨੂੰ ਜੋ ਸੇਵਾ ਦਿੱਤੀ ਉਹ ਵੀ ਕੈਮਰੇ ਦੇ ਸਾਹਮਣੇ ਦਿੱਤੀ, ਵਿੱਚ ਉਹਦਾ ਤੁਹਾਡਾ ਹੀ ਨੰਬਰ ਦਿੱਤਾ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਔਰ ਅਕਸਰ ਮੈਂ ਬੋਲ ਦਿੰਦਾ ਕਿ ਅਸੀਂ ਜੋ ਦੇਣਾ ਸੀਗਾ, ਜੋ ਸੰਸਥਾ ਵੱਲੋਂ ਸਾਨੂੰ ਹੁਕਮ ਸੀਗਾ, ਅਸੀਂ ਦੇ ਦਿੱਤਾ, ਤੁਸੀਂ ਜੋ ਦੇਣਾ ਹੁਣ ਇਸ ਨੰਬਰ ਤੇ ਕਾਲ ਕਰਿਓ।
ਬਿਲਕੁਲ।
ਔਰ ਮੈਨੂੰ ਲੱਗਦਾ ਵੀ ਜਦੋਂ ਸ਼ੁਰੂਆਤੀ ਦੌਰ 'ਚ ਵੀਡੀਓਜ਼ ਵਾਇਰਲ ਹੋਈਆਂ ਨੇ ਤੇ ਮੈਨੂੰ ਲੱਗਦਾ ਵੀ ਸੌਣਾ ਮੁਸ਼ਕਲ ਹੋ ਗਿਆ ਹੋਣਾ ਵੀ ਇੰਨੀ ਵੀਡੀਓ ਵਾਇਰਲ ਵੀ ਬਹੁਤ ਹੋਈ ਆ।
ਹਾਂਜੀ। ਨਹੀਂ, ਬਹੁਤ ਕਾਲਸ ਆਈਆਂ, ਬਹੁਤ ਬਹੁਤ ਸਾਰੀਆਂ ਭੈਣਾਂ ਦੀਆਂ ਕਾਲਸ, ਬਹੁਤ ਸਾਰੇ ਵੀਰਾਂ ਦੀਆਂ ਕਾਲਸ, ਕਈ ਬਜ਼ੁਰਗਾਂ ਦੀਆਂ ਕਾਲਸ, ਜਿਨ੍ਹਾਂ ਨੇ ਇੰਨੀ ਹਿੰਮਤ ਦਿੱਤੀ ਕਿ ਬੱਚੇ ਕੋਈ ਨਹੀਂ ਤੇਰੇ ਨਾਲ ਆ, ਭੈਣੇ ਕੋਈ ਨਹੀਂ ਤੇਰੇ ਨਾਲ ਆ।
ਜੀ। ਹਾਂ।
ਬਹੁਤ ਬਹੁਤ ਸਾਥ ਦਿੱਤਾ ਸੰਗਤ।
ਇਹ ਗੱਲ ਸੱਚ ਆ ਭਈ ਜਦੋਂ ਕਿਤੇ ਕੋਈ ਤੁਹਾਨੂੰ ਕੋਈ ਫੋਨ ਕਾਲ ਆਉਂਦੀ ਆ ਨਾ, ਤੇ ਜਦੋਂ ਉਹ ਲੋਕ ਸੋਚਦੇ ਆ ਵੀ ਹੁਣ ਨਾ ਮਾਂ ਨਾ ਬਾਪ ਸਿਰ ਤੇ, ਨਾ ਹੁਣ ਉਹ ਜੀਵਨ ਸਾਥੀ ਦਾ ਹੀ ਕੋਈ ਸਾਥ ਰਿਹਾ ਹੈ ਨਾ, ਇਕੱਲੀ ਇੱਕ ਸਿੰਗਲ ਮੋਮ ਇੱਕ ਬਿਮਾਰ ਬੱਚੀ ਨੂੰ ਲੈ ਕੇ ਕਿੱਦਾਂ ਕਰ ਰਹੀ ਆ, ਆਮਦਨ ਦਾ ਕੋਈ ਪੱਕਾ ਸਾਧਨ ਨਹੀਂ ਗਾ।
ਹਾਂਜੀ। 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 ਜੀ।
ਪਰ ਕਈ ਵਾਰੀ ਇੱਕ ਫੋਨ ਕਾਲ ਐਸੀ ਆਉਂਦੀ ਆ ਵੀ ਜਿਵੇਂ ਤੁਹਾਨੂੰ ਕਈ ਵਾਰੀ ਲੱਗਾ ਹੋਣਾ ਵੀ ਆਹ ਫੋਨ ਕਾਲ ਮੈਨੂੰ ਇੰਝ ਲੱਗੀ ਜਿਵੇਂ ਮੇਰੇ ਬਾਪ ਨੇ ਕਰ ਦਿੱਤਾ ਫੋਨ, ਆਹ ਫੋਨ ਮੈਨੂੰ ਇੰਝ ਲੱਗਾ ਜਿਵੇਂ ਕੋਈ ਮੇਰਾ ਭਰਾ ਮੇਰੇ ਨਾਲ ਗੱਲ ਕਰ ਰਿਹਾ। ਹੋਇਆ ਇੱਦਾਂ?
ਬਿਲਕੁਲ ਹੋਇਆ ਜੀ।
ਠੀਕ।
ਔਰ ਇੱਕ ਭਰਾ ਦਾ ਫੋਨ ਆਇਆ ਮੈਨੂੰ ਅਮੈਰੀਕਾ ਤੋਂ, ਉਹਨਾਂ ਨੇ ਸੇਵਾ ਵੀ ਭੇਜੀ।
ਜੀ ਜੀ ਜੀ।
ਉਹਨਾਂ ਨੇ ਕਿਹਾ ਵੀ ਭੈਣ ਤੂੰ ਫੋਨ ਕਰਨਾ ਆ, ਹਾਂ ਮੈਂ ਨਾ ਚੁੱਕਾਂ ਫੋਨ ਤੇ ਲੜਨਾ ਆ ਅੱਗੋਂ ਮੇਰੇ ਨਾਲ ਵੀ ਵੀਰੇ ਤੂੰ ਇੰਨੇ ਦਿਨ ਹੋ ਗਏ, ਤੂੰ ਮੈਨੂੰ ਫੋਨ ਕਿਉਂ ਨਹੀਂ ਕੀਤਾ, ਇੰਨੇ ਦਿਨ ਹੋ ਗਏ ਆ।
ਵੈਰੀ ਗੁੱਡ। ਤੂੰ ਮੇਰਾ ਫੋਨ ਚੁੱਕਿਆ ਕਿਉਂ ਨਹੀਂ? Very good, very good.
ਸੋ ਹਾਂਜੀ।
ਮਤਲਬ ਇਹ ਬੜੀ ਵੱਡੀ ਗੱਲ ਆ ਵੀ ਕੋਈ ਸ਼ਖਸ, ਕੋਈ ਗੁਰੂ ਦਾ ਪਿਆਰਾ ਵੀ ਤੁਹਾਨੂੰ ਇੰਨਾ ਹੱਕ ਦੇ ਰਿਹਾ ਵੀ ਜਿਵੇਂ ਮੇਰੀ ਸਕੀ ਭੈਣ ਮੈਨੂੰ ਫੋਨ ਕਰੇ, ਮੈਂ ਫੋਨ ਚੁੱਕਾਂ ਨਾ ਜਾਂ ਮੈਂ ਟਾਈਮ ਨਾਲ ਰਿਪਲਾਈ ਨਾ ਕਰਾਂ ਤੇ ਉਹ ਮੇਰੇ ਨਾਲ ਲੜੇ ਵੀ ਤੂੰ ਫੋਨ ਮੈਨੂੰ ਰਿਪਲਾਈ ਕਿਉਂ ਨਹੀਂ ਕੀਤਾ।
ਹਾਂਜੀ।
ਬਹੁਤ ਵੱਡੀ ਗੱਲ।
ਬਿਲਕੁਲ। ਹਾਂਜੀ।
Thank you very much ਭਾਜੀ, ਸਲੂਟ ਆ ਤੁਹਾਨੂੰ। ਨਾਮ ਤੁਹਾਡਾ ਤੇ ਸਤਿਗੁਰੂ ਜਾਣਦੇ ਆ, ਪਰ ਸੱਚੀ ਮੁੱਚੀ ਸੇਵਾ ਕਰ ਦੇਣੀ ਇੱਕ ਵੱਡੀ ਗੱਲ ਆ। ਪਰ ਸੱਚੀ ਮੁੱਚੀ ਇੰਨੀ ਜ਼ਿਆਦਾ ਹੱਕ ਦੇ ਦੇਣਾ ਕਿਸੇ ਨੂੰ, ਇੰਨਾ ਅਧਿਕਾਰ ਦੇ ਦੇਣਾ ਵੀ ਅੱਜ ਤੋਂ ਤੂੰ ਮੇਰੀ ਭੈਣ ਆ ਤੇ ਪੂਰੇ ਹੱਕ ਨਾਲ ਮੰਗਣਾ ਵਾ ਵੀ ਮੈਨੂੰ ਆਹ ਚੀਜ਼ ਦੀ ਲੋੜ ਆ, ਹੁਣੇ ਭੇਜ, ਕੱਲ੍ਹ ਤੱਕ ਆਉਣੀ ਚਾਹੀਦੀ ਆ। ਮਜ਼ਾ ਇਸ ਗੱਲ ਦਾ। ਮਤਲਬ ਤੁਹਾਨੂੰ ਕਦੀ ਵੀ ਨਾ ਲੱਗੇ ਵੀ ਮੈਂ ਕਿਸੇ ਅਨਨੋਨ ਪਰਸਨ ਕੋਲੋਂ ਹੈਲਪ ਮੰਗ ਰਹੀ ਹਾਂ। ਤੁਹਾਨੂੰ ਇੰਝ ਲੱਗੇ ਮੈਂ ਆਪਣੇ ਭਰਾ ਨਾਲ ਗੱਲ ਕਰ ਰਹੀ ਹਾਂ, ਮੈਨੂੰ ਆਹ ਚੀਜ਼ ਲੋੜ ਹੈ ਵੀਰ, ਮੈਨੂੰ ਇੰਨੀ ਤਰੀਕ ਤੱਕ ਚਾਹੀਦੀ ਆ। ਆਹ ਗੱਲ ਦਾ ਸਵਾਦ ਹੀ ਵੱਖਰਾ।
ਇੱਦਾਂ ਹੀ ਲੱਗਿਆ ਮੈਨੂੰ ਵੀ ਮੇਰਾ ਬਹੁਤ ਹਿੱਸਾ ਪਰਿਵਾਰ ਦਾ ਜਿਹੜਾ ਵੱਡਾ ਹਿੱਸਾ ਆ ਉਹ ਬਾਹਰ ਬੈਠਾ ਹੋਇਆ।
ਬਿਲਕੁਲ, ਬਿਲਕੁਲ ਠੀਕ। ਇਹ ਤਮਾਮ ਸ਼ਹੀਦ ਪਰਿਵਾਰਾਂ ਨੂੰ ਇਹ ਅਹਿਸਾਸ ਸੰਗਤ ਨੇ ਕਰਵਾਇਆ, ਇੱਕ ਦੋ ਨਹੀਂ, ਕਿਉਂਕਿ ਮੇਰੇ ਰਾਹੀਂ ਤੇ ਬਹੁਤ ਸਾਰੇ ਘਰ ਬਣ ਗਏ, ਬਹੁਤ ਸਾਰੀਆਂ ਧੀਆਂ ਪੜ੍ਹ ਗਈਆਂ, ਬਹੁਤ ਸਾਰੀਆਂ ਧੀਆਂ ਦੀਆਂ ਡੋਲੀਆਂ ਤੋਰਤੀਆਂ।
ਵੀ ਮੈਂ ਹੁਣ ਇਕੱਲੀ ਨਹੀਂ। ਹਾਂਜੀ। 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 ਹਾਂਜੀ।
ਹਾਂਜੀ, ਕਿੰਨੇ ਮਾਂ-ਬਾਪ ਦੇ ਇਲਾਜ ਕਰਾਤੇ, ਮੈਨੂੰ ਯਾਦ ਹੀ ਨਹੀਂ। ਕਈ ਵਾਰੀ ਮੈਨੂੰ ਲੋਕ ਮਿਲਦੇ ਆ ਤੇ ਉਹ ਮੈਨੂੰ ਕਹਿਣਗੇ ਵੀ ਬਲਵਿੰਦਰ ਸਿੰਘ ਜੀ ਪਛਾਣਿਆ ਨਹੀਂ? ਮੈਂ ਕਿਹਾ ਜੀ ਨਹੀਂ, ਪਤਾ ਨਹੀਂ ਲੱਗਾ, ਦੱਸੋ ਕੀ ਹੈ? ਕਹਿੰਦੇ ਤੁਸੀਂ ਸਾਡੀ ਬੇਟੀ ਦਾ ਵਿਆਹ ਕੀਤਾ ਸੀ, ਤੇ ਮੈਨੂੰ ਚੇਤਾ ਵੀ ਨਹੀਂ ਹੁੰਦਾ।
ਹਾਂਜੀ।
ਤੇ ਮੈਂ ਇਹੋ ਹੀ ਸੋਚਦਾ ਵੀ ਸੱਚੇ ਪਾਤਸ਼ਾਹ ਮੈਨੂੰ ਚੇਤਾ ਵੀ ਨਾ ਆਵੇ, ਕਿਉਂਕਿ ਮੇਰੇ ਮਨ 'ਚ ਕੱਲ੍ਹ ਨੂੰ ਕੋਈ, ਮੈਂ ਤੇ 10 ਰੁਪਈਏ ਵੀ ਨਹੀਂ ਦਿੱਤੇ ਆਪਣੇ ਕੋਲੋਂ, ਸੰਗਤ ਵੱਲੋਂ ਆਇਆ, ਮੈਂ ਸੰਗਤ ਦਾ ਡਾਕੀਆ, ਇੱਧਰੋਂ ਆਏ ਇੱਧਰ ਫੜਾਤੇ। ਹਾਂਜੀ, ਕਈ ਕੁਛ ਤੁਹਾਡੇ ਪੈਸੇ ਮੇਰੇ ਕੋਲ ਵੀ ਆਏ, ਕੁਛ ਤੁਹਾਨੂੰ ਡਾਇਰੈਕਟ ਆਏ, ਸਾਰਾ ਕੁਛ ਕਿੰਨਾ ਵਧੀਆ ਸਤਿਗੁਰ ਨੇ ਤੁਹਾਨੂੰ ਦਿੱਤਾ ਰਿਸਪੌਂਸ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ ਵੀ ਜਿਹੜਾ ਇੱਜ਼ਤ ਮਾਣ ਆ ਉਹ ਸਾਰੇ ਕਈ ਵਾਰੀ ਪੈਸੇ ਆ, ਵੇਖੋ ਪੈਸਾ ਬਹੁਤ ਕੁਝ ਆ, ਪਰ ਜਿਹੜੀ ਰਿਸਪੈਕਟ ਮਿਲੀ ਆ ਤੁਹਾਨੂੰ ਇੱਕ ਸ਼ਹੀਦ ਬਾਪ ਦੀ ਬੇਟੀ ਹੋਣ ਦੀ, ਉਹ ਪੈਸਿਆਂ ਨਾਲ ਨਹੀਂ ਮਿਣੀ ਤੋਲੀ ਜਾ ਸਕਦੀ।
ਹਾਂਜੀ। ਹਾਂਜੀ। ਬਿਲਕੁਲ।
ਹੋਰ ਕੋਈ ਖਾਸ ਵਿਸ਼ੇਸ਼ ਪ੍ਰਾਪਤੀ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਹੋਈ ਹੋਵੇ?
ਭਾਈ ਸਾਹਿਬ, ਉਹ ਤੁਹਾਨੂੰ ਪਤਾ ਹੀ ਹੈ, ਅਸੀਂ ਸੰਗਤ ਨੂੰ ਦੱਸਣਾ ਚਾਹੂੰਗੀ ਵੀ ਬਲਵਿੰਦਰ ਭਾਜੀ ਨੇ ਇੰਨਾ ਸੋਹਣਾ ਮੇਰਾ ਸਾਥ ਦਿੱਤਾ ਵੀ ਕਿਸੇ ਨੂੰ ਕਹਿ ਕੇ ਕੈਨੇਡਾ ਤੋਂ ਸਪਾਂਸਰ ਜਿਹੜੀ ਸੀ ਉਹ ਮੈਨੂੰ ਕਰਵਾ ਦਿੱਤੀ।
ਜ਼ਰੂਰ ਦੱਸੋ।
ਅੱਜ ਦੀ ਡੇਟ 'ਚ ਮੇਰਾ ਔਰ ਮੇਰੀ ਬੱਚੀ ਦਾ ਵੀਜ਼ਾ ਲੱਗ ਚੁੱਕਾ ਕੈਨੇਡਾ।
ਵਾਹ, ਕਿਆ ਬਾਤ ਹੈ, ਬਹੁਤ ਵਧੀਆ ਜੀ। ਮੈਨੂੰ ਲੱਗਦਾ ਕਿ ਆਹ ਗੱਲ ਸੁਣ ਕੇ ਪੂਰੀ ਸੰਗਤ ਦੇ ਚਿਹਰੇ ਤੇ ਵੀ ਜਿਹੜੀ ਇੱਕ ਮੁਸਕਰਾਹਟ ਫੈਲ ਗਈ ਹੋਏਗੀ, ਖੁਸ਼ੀ ਦਾ ਉਹ ਵੀ ਅਹਿਸਾਸ ਉਹਨਾਂ ਵੀ ਕੀਤਾ ਹੋਏਗਾ। ਬਾਕੀ ਬਹੁਤ ਨੇ ਪ੍ਰਭ ਜੀ, ਬਹੁਤ ਲੋਕ ਬੈਠੇ ਨੇ ਬਾਹਰ ਜਿਨ੍ਹਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੀ ਭੇਜੀ ਸੇਵਾ ਸਹੀ ਤਰੀਕੇ ਨਾਲ ਅੱਗੇ ਪਹੁੰਚ ਰਹੀ ਆ, ਪਿੱਛੇ ਉਹਨਾਂ ਵੱਲੋਂ ਕੋਈ ਕਮੀ ਨਹੀਂ।
ਨਹੀਂ,
ਔਰ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਗੁਰਮੁਖਾਂ ਪਿਆਰਿਆਂ ਦਾ ਜਿਨ੍ਹਾਂ ਨੇ ਦਾਸ ਦੀ ਛੋਟੀ ਜਿਹੀ ਰਿਕੁਐਸਟ ਦੇ ਉੱਤੇ ਪ੍ਰਭਜੋਤ ਕੌਰ ਤੇ ਇਹਨਾਂ ਦੀ ਬੇਟੀ ਦੇ ਲਈ ਸਪਾਂਸਰਸ਼ਿਪ ਭੇਜੀ। ਔਰ ਉਦੋਂ ਵੱਡੀ ਖੁਸ਼ੀ, ਧੰਨ ਧੰਨ ਗੁਰੂ ਰਾਮਦਾਸ ਜੀ ਦਾ ਕੋਟਾਨ ਕੋਟ ਸ਼ੁਕਰਗੁਜ਼ਾਰ, ਧੰਨਵਾਦ ਕਿ ਜਿਨ੍ਹਾਂ ਦੀ ਕਿਰਪਾ ਸਦਕਾ ਵੀਜ਼ਾ ਵੀ ਲੱਗ ਗਿਆ ਦੋਨਾਂ ਮਾਵਾਂ ਬੇਟੀ ਦਾ।
ਬਿਲਕੁਲ ਜੀ।
ਤੇ ਵੀਜ਼ਾ ਲੱਗਣ ਤੋਂ ਬਾਅਦ ਹੁਣ ਤੇ ਮੈਂ ਸਮਝਦਾ ਵੀ ਬੜਾ ਇੱਕ ਖੁਸ਼ੀ ਦਾ ਮਾਹੌਲ ਹੋਣਾ ਚਾਹੀਦਾ, ਪਰ ਅਜੇ ਵੀ ਕਿਤੇ ਚਿੰਤਾ ਦੀਆਂ ਲਕੀਰਾਂ ਹੈਗੀਆਂ ਨੇ, ਉਹ ਕੀ ਕਾਰਨ ਆ? ਉਹ ਵੀ ਹੁਣ ਕਰ ਦਓ ਗੱਲ, ਸੰਗਤ ਸੁਣ ਰਹੀ ਆ।
ਭਾਈ ਸਾਹਿਬ, ਉਹ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਚਲੋ ਕੁਛ ਤੁਹਾਡੇ ਐਫਰਟ ਸੀਗੇ ਵੀ ਵੀਜ਼ਾ ਤਾਂ ਲੱਗ ਗਿਆ।
ਜੀ।
ਹੁਣ ਮਸਲਾ ਮੇਰੇ ਲਈ ਇਹ ਬਣਿਆ ਪਿਆ ਵੀ ਜਿਹੜੀ ਟਿਕਟ ਆ ਉਹ 1.5 ਲੱਖ ਤੋਂ ਘੱਟ ਨਹੀਂ ਮਿਲ ਰਹੀ, ਔਰ ਮੇਰੀ ਔਰ ਬੱਚੀ ਦੀ ਟਿਕਟ ਦੋਨਾਂ ਦੀ ਕੁੱਲ ਮਿਲਾ ਕੇ 3 ਲੱਖ ਦੀ ਆ। ਹੁਣ ਜਿੱਥੇ ਇੰਨੀ ਤੁਸੀਂ ਮਦਦ ਕੀਤੀ ਆ, ਥੋੜ੍ਹੀ ਬਹੁਤੀ ਹੁਣ ਹੋਰ ਕੋਸ਼ਿਸ਼ ਕਰੋ ਵੀ ਟਿਕਟਾਂ ਦਾ ਅਰੇਂਜਮੈਂਟ ਜਿਹੜਾ ਹੋ ਸਕੇ।
ਅੱਛਾ, ਮੈਂ ਕਿਹਾ ਤੁਸੀਂ ਇਹ ਤੇ ਚਿੰਤਾ ਹੀ ਕੁਝ ਨਹੀਂ, ਤੁਸੀਂ ਕੀ ਗੱਲ ਕਰ ਰਹੇ ਹੋ? ਉਹ ਇੱਕ ਕਹਾਵਤ ਹੈ ਨਾ, ਕਹਿੰਦੇ ਸੋਨਾ ਹੋਏ ਤੇ ਕਢਾਈ ਮਹਿੰਗੀ ਨਹੀਂ ਹੁੰਦੀ। ਤੁਸੀਂ ਚਿੰਤਾ, ਤੁਹਾਡੇ ਕੋਲ ਵੀਜ਼ਾ ਹੈਗਾ ਔਰ ਤੁਹਾਨੂੰ ਇਸ ਗੱਲ ਦੀ ਚਿੰਤਾ ਹੈ, ਕਿਉਂਕਿ ਇੱਕ ਗੱਲ ਮੈਂ ਸੰਗਤ ਨਾਲ ਕਰ ਦਿਆਂ ਕਿ ਪ੍ਰਭਜੋਤ ਕੌਰ ਦਾ ਘਰ ਵੀ ਗਹਿਣੇ ਪਿਆ ਸੀਗਾ, ਵੀ ਜਿਹੜੀ ਸੰਗਤ ਨੇ ਸੇਵਾ ਭੇਜੀ ਉਹ ਛਡਾਇਆ, ਕੁਛ ਇਹਨਾਂ ਦੀਆਂ ਹੋਰ ਕਿਸ਼ਤਾਂ ਕੋਈ ਤਰਨ ਵਾਲੀਆਂ ਸੀ, ਕੋਈ ਲੋਨ ਹੋਰ ਸੀਗਾ, ਉਹ ਵੀ ਇਹਨਾਂ ਨੇ ਕਲੀਅਰ ਕੀਤਾ।
ਹਾਂਜੀ।
ਤੇ ਬੇਟੀ ਦਾ ਤੇ ਚਲੋ ਚੱਲ ਹੀ ਰਿਹਾ ਸੀਗਾ ਇਲਾਜ, ਤੇ ਪੈਸੇ ਸੰਗਤ ਨੇ ਸੇਵਾ ਭੇਜਣ 'ਚ ਕੋਈ ਕਸਰ ਨਹੀਂ ਛੱਡੀ। ਪਰ ਹੁਣ ਵੀ ਇਹ ਟਿਕਟਾਂ ਦਾ ਫਿਕਰ ਆ ਤੇ ਮੈਨੂੰ ਲੱਗਦਾ ਸ਼ਾਇਦ ਆਹ ਵੀਡੀਓ ਸੰਗਤ ਤੱਕ ਪਹੁੰਚ ਲੈਣ ਦਿਓ, ਖੁਸ਼ ਪਏ ਕੋਈ ਤੁਹਾਡਾ ਕੋਈ ਵੀਰ ਇਕੱਲਾ ਹੀ ਆਖੇ ਵੀ ਆਹ ਟਿਕਟਾਂ ਮੇਰੇ ਵੱਲੋਂ ਸਪਾਂਸਰ ਜੀ। ਨਹੀਂ ਤੇ ਮੈਂ ਬੇਨਤੀ ਕਰਾਂਗਾ ਸਾਧ ਸੰਗਤ ਜੀ ਵੀ ਕਈ ਵਾਰੀ ਹੁੰਦਾ ਵੀ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ। ਤੁਹਾਡਾ 10-10, 20-20, 100-100, 50-50 ਡਾਲਰ ਵੀ ਜਿਹੜੇ ਆ, ਉਹ ਪਤਾ ਨਹੀਂ ਲੱਗਣਾ ਕਿ ਕਦੋਂ ਦੋ ਟਿਕਟਾਂ ਦਾ ਪ੍ਰਬੰਧ ਹੋ ਗਿਆ। ਤੇ ਮੈਨੂੰ ਲੱਗਦਾ ਵੀ ਸਪਾਂਸਰਸ਼ਿਪ ਆ ਗਈ ਆ, ਵੀਜ਼ਾ ਲੱਗ ਗਿਆ, ਹੁਣ ਟਿਕਟਾਂ ਤੋਂ ਨਹੀਂ ਤੁਹਾਨੂੰ ਰਹਿਣ ਦਿੰਦੇ, ਇਸ ਗੱਲ ਦੀ ਗਰੰਟੀ ਆ।
ਬੜੀ ਮਿਹਰਬਾਨੀ।
ਸਤਿਗੁਰੂ ਕਿਰਪਾ ਕਰਨਗੇ। ਨਹੀਂ ਤੇ ਅਸੀਂ ਆਪਣੀ ਸੰਸਥਾ ਵੱਲੋਂ ਵੀ, ਕਿਉਂਕਿ ਸਾਡੀ ਸੰਸਥਾ ਕੈਨੇਡਾ ਦੇ ਵਿੱਚ ਹੀ ਆ, ਸਾਡੇ ਭਾਈ ਮਨਜੀਤ ਸਿੰਘ ਪਿੰਡਰ ਜੀ ਉੱਥੇ ਹੀ ਮਤਲਬ ਰਹਿ ਕੇ ਤੇ ਸਾਰੀ ਸੇਵਾ ਕਰਦੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਤੇ ਕੁਛ ਨਾ ਕੁਛ ਜਿਹੜਾ ਤੁਹਾਡੀ ਇਸ ਟਿਕਟ ਦਾ ਪ੍ਰਬੰਧ ਜਿਹੜਾ ਆਪਣੀ ਸੰਸਥਾ ਵੱਲੋਂ ਕਰਾਂਗੇ।
ਹਾਂਜੀ। ਜੀ ਜੀ।
ਪਹਿਲੀ ਗੱਲ ਤੇ ਸੰਗਤ ਨੇ ਹੀ ਕਰ ਦੇਣਾ, ਤੇ ਜੇ ਅਸੀਂ ਵੀ ਕਰਨਾ ਵਾ ਸੰਸਥਾ ਰਾਹੀਂ ਤੇ ਉਹ ਵੀ ਸੰਗਤ ਦਾ ਹੀ ਦਿੱਤਾ ਅਸੀਂ ਇਕੱਠਾ ਕਰਕੇ ਤੁਹਾਨੂੰ ਦੇ ਦੇਣਾ। ਤੇ ਮੈਂ ਉਹਨਾਂ ਕੋਲ ਇਜਾਜ਼ਤ ਲੈ ਕੇ ਤੇ ਜ਼ਰੂਰ ਤੁਹਾਡੀ ਟਿਕਟ ਦਾ ਪ੍ਰਬੰਧ ਕਰਾਉਣਾ। ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਜੀ।
ਔਰ ਜਿੰਨੀ ਵੀ ਸੰਗਤ ਸੁਣ ਰਹੀ ਆ, ਸਾਧ ਸੰਗਤ ਜੀ, ਪ੍ਰਭਜੋਤ ਕੌਰ ਦਾ ਫੋਨ ਨੰਬਰ ਇੱਕ ਵਾਰੀ ਨੋਟ ਕਰ ਲਓ। ਪ੍ਰਭਜੋਤ ਜੀ, ਨੰਬਰ ਬੋਲ ਦਿਓ।
9915041731, 99150 41731।
99150 41731। ਇਹ ਨੰਬਰ ਤੁਸੀਂ ਸਕਰੀਨ ਤੇ ਚੱਲਦਾ ਵੀ ਵੇਖ ਰਹੇ ਹੋ। ਇਸ ਨੰਬਰ ਦੇ ਉੱਤੇ ਡਾਇਰੈਕਟ ਕਾਲ ਪਹਿਲਾਂ ਦੀ ਤਰ੍ਹਾਂ, ਆਧਾਰ ਕਾਰਡ ਲੈ ਲਿਓ, ਅਕਾਊਂਟ ਨੰਬਰ ਲੈ ਲਿਓ। ਸਾਧ ਸੰਗਤ ਜੀ, ਮਾਰੋ ਹੱਲਾ। ਅੱਜ ਥੋੜ੍ਹੇ ਜਿਹੇ ਮੇਰੇ ਵੀਰ ਭਰਾ ਇਕੱਠੇ ਹੋ ਗਏ ਤੇ ਆਪਾਂ ਇਹਨਾਂ ਦੋਨੋਂ ਮਾਂ ਬੇਟੀ ਦੀ ਜਿਹੜੀਆਂ ਟਿਕਟਾਂ ਦਾ ਪ੍ਰਬੰਧ ਅਸੀਂ ਕਰ ਦੇਣਾ। ਔਰ ਬੇਹੱਦ ਸ਼ੁਕਰਗੁਜ਼ਾਰ ਹਾਂ ਪੂਰੀ ਦੁਨੀਆ 'ਚ ਵਸਦੀ ਸੰਗਤ ਦਾ, ਜਿਹੜੇ ਸਾਡੇ ਇਸ ਕੋਸ਼ਿਸ਼ ਦੇ ਤਹਿਤ, ਕਿਉਂਕਿ ਉਹ ਇਹਨਾਂ ਪਰਿਵਾਰਾਂ ਦਾ ਸਤਿਕਾਰ ਕਰਦੇ ਨੇ, ਇਹਨਾਂ ਦੀ ਸੇਵਾ ਸੰਭਾਲ ਕਰਦੇ ਨੇ, ਇਹਨਾਂ ਨੂੰ ਗੁਰਬਤ ਦੀ ਜ਼ਿੰਦਗੀ ਚੋਂ ਕੱਢ ਕੇ ਇੱਕ ਵਧੀਆ ਜ਼ਿੰਦਗੀ ਦੇ ਰਹੇ ਨੇ। ਸਤਿਗੁਰੂ ਕਿਰਪਾ ਕਰਨ, ਖਾਸ ਕਰਕੇ ਕੈਨੇਡਾ ਦੀਆਂ ਸੰਗਤਾਂ ਨੂੰ, ਕਿ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਜਲਦ ਪ੍ਰਭਜੋਤ ਕੌਰ ਤੇ ਇਹਨਾਂ ਦੀ ਬੇਟੀ ਜਿਹੜੀ ਹੈ ਕੈਨੇਡਾ 'ਚ ਹੋਣਗੇ। ਜ਼ਰੂਰ ਉੱਥੇ ਵੀ ਇਹਨਾਂ ਦਾ ਸਾਥ ਦਿਓ, ਅਸੀਂ ਤੁਹਾਡੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਕੋਈ ਐਸੀ ਗੱਲ ਪ੍ਰਭਜੋਤ ਜੀ ਜਿਹੜੀ ਤੁਸੀਂ ਜਾਂਦੇ ਜਾਂਦੇ ਕਰਨਾ ਚਾਹੁੰਦੇ ਹੋ ਸੰਗਤ ਨਾਲ?
ਨਹੀਂ ਜੀ, ਮੈਂ ਤੇ ਸਮਝ ਨਹੀਂ ਆਉਂਦੀ ਵੀ ਸੰਗਤ ਦਾ ਕਿਵੇਂ ਮੈਂ ਧੰਨਵਾਦ ਕਰਾਂ।
ਠੀਕ ਹੈ,
ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਵਾਹਿਗੁਰੂ ਇਹਨਾਂ ਦੀਆਂ ਕਮਾਈਆਂ 'ਚ ਵਾਧੇ ਪਾਵੇ ਸਤਿਗੁਰ।
ਬਿਲਕੁਲ ਠੀਕ ਆ।
ਮਿਹਰਬਾਨੀ।
ਅੱਜ ਇੱਕ ਵਾਰੀ ਫੇਰ ਸਾਡੇ ਕੈਮਰੇ ਤੇ ਬਹਿ ਕੇ ਤੁਹਾਨੂੰ ਇਸ ਗੱਲ ਦਾ ਤੇ ਯਕੀਨ ਹੋਣਾ ਵੀ ਹੁਣ ਟਿਕਟ ਦਾ ਪ੍ਰਬੰਧ ਹੋ ਹੀ ਜਾਣਾ।
ਭਾਈ ਸਾਹਿਬ, ਸੰਗਤ ਬੈਠੀ ਆ, ਤੁਸੀਂ ਬੈਠੇ ਆ, ਗੁਰੂ ਸਾਹਿਬ ਦੀ ਕਿਰਪਾ ਹੋਈ ਤਾਂ ਜ਼ਰੂਰ ਸਾਰਾ ਕੁਝ ਹੋ ਜਾਣਾ।
ਸਤਿਗੁਰੂ ਕਿਰਪਾ ਕਰਨਗੇ। ਹਾਂਜੀ, ਬਿਲਕੁਲ ਜੀ, ਸੰਗਤ ਦਾ ਜਿਹੜਾ ਸਹਿਯੋਗ ਸਾਨੂੰ ਜ਼ਰੂਰ ਮਿਲੇਗਾ, ਕਿਉਂਕਿ ਸਾਡਾ ਕੰਮ ਬੜਾ ਪਾਰਦਰਸ਼ੀ ਆ ਕਿ ਕਿਸੇ ਨੇ ਐਡਾ ਵੱਡਾ ਉਪਰਾਲਾ ਕੀਤਾ ਵੀ ਹੋ ਸਕਦਾ ਜਿਹੜੇ ਪਰਿਵਾਰ ਨੇ ਸਪਾਂਸਰਸ਼ਿਪ ਭੇਜੀ ਉਹਨਾਂ ਨੂੰ ਆਖਾਂਗੇ ਵੀ ਮਾਰੋ ਹੱਲਾ ਟਿਕਟਾਂ ਦਾ, ਆਪੇ ਉੱਥੇ ਜਾ ਕੇ ਕੁੜੀ ਕਮਾ ਕੇ ਦੇ ਦੇਗੀ, ਪਰ ਉਹਨਾਂ ਲੈਣੇ ਨਹੀਂ, ਜਿੱਡਾ ਵਧੀਆ ਉਹ ਪਰਿਵਾਰ ਆ। ਸਤਿਗੁਰੂ ਕਿਰਪਾ ਕਰਨਗੇ। ਬਾਕੀ ਆਪ ਸਭ ਸੰਗਤਾਂ ਨੂੰ ਬੇਨਤੀ ਆ, ਸਾਧ ਸੰਗਤ ਜੀ, ਨੰਬਰ ਤੁਹਾਡੇ ਸਾਹਮਣੇ ਆ, ਸਕਰੀਨ ਤੇ ਚੱਲ ਰਿਹਾ, ਫੋਨ ਤੇ ਕਰਕੇ ਜ਼ਰੂਰ ਸਾਥ ਦਿਓ। ਇੱਕ ਮੁਲਾਕਾਤ ਜਿਹੜੀ ਆ ਫਿਰ ਕੈਨੇਡਾ ਤੋਂ ਔਨ ਏਅਰ ਇਹਨਾਂ ਦੇ ਨਾਲ ਫਿਰ ਗੱਲ ਕਰਾਂਗੇ ਜਦੋਂ ਇਹ ਮਾਂ ਬੇਟੀ ਕੈਨੇਡਾ ਪਹੁੰਚ ਜਾਣਗੀਆਂ ਤੇ ਇੱਕ ਨਵੀਂ ਜ਼ਿੰਦਗੀ, ਇੱਕ ਖੁੱਲ੍ਹਾ ਅਸਮਾਨ, ਇੱਕ ਮਤਲਬ ਬਿਲਕੁਲ ਬੇਖੌਫ ਫਿਊਚਰ ਇਹਨਾਂ ਦੇ ਸਾਹਮਣੇ ਹੋਏਗਾ ਤੇ ਉੱਥੇ ਆਪ ਸਭ ਸੰਗਤਾਂ ਦਾ ਸਾਥ ਹੋਏਗਾ ਤੇ ਫਿਰ ਉਦੋਂ ਵੀ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਜੀ। ਬਹੁਤ ਮਿਹਰਬਾਨੀ ਸਾਧ ਸੰਗਤ ਜੀ। ਪਹਿਲਾਂ ਦੀ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ, ਕਿਉਂਕਿ ਇਹ ਜਿਹੜੇ ਸਾਡੇ ਐਫਰਟਸ ਨੇ। ਹੁਣ ਪ੍ਰਭਜੋਤ ਕੌਰ ਜੀ, ਮੇਰਾ ਜਿਹੜਾ ਚੈਨਲ ਸੀਗਾ PDN 24 ਸਾਡਾ ਬੈਨ ਕਰ ਦਿੱਤਾ, ਉਹ ਇੰਡੀਆ 'ਚ ਨਹੀਂ ਵੇਖਿਆ ਜਾਂਦਾ। ਫਿਰ ਮੇਰਾ ਫੇਸਬੁੱਕ ਪੇਜ ਸੀ ਜਿਸ ਮਾਧਿਅਮ ਰਾਹੀਂ ਤੁਹਾਡੀ ਗੱਲ ਸਾਰੀ ਸੰਗਤ ਤੱਕ ਪਹੁੰਚੀ ਸੀ, ਉਹ ਵੀ ਹੁਣ ਇੰਡੀਆ 'ਚ ਬੈਨ ਆ। ਤੇ ਸਾਧ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮੇਰਾ ਨਵਾਂ ਪੇਜ ਆ ਬਲਵਿੰਦਰ ਸਿੰਘ ਪੱਖੋਕੇ, ਅੱਗੇ ਪੰਜਾਬੀ 'ਚ ਸੰਘਰਸ਼ ਲਿਖਿਆ, ਉਸ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਇੱਕ ਵਾਰੀ ਫੇਰ ਇਕੱਠੇ ਹੋਈਏ, ਇੱਕ ਵਾਰੀ ਪਰਿਵਾਰ ਸਾਰਾ ਫੇਰ ਇਕੱਠੇ ਹੋਈਏ ਤੇ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰਾਂ ਦੇ ਲਈ ਫੇਰ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਹੁਣ ਤੁਹਾਡੇ ਕੋਲ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।